ਆਪਣਾ ਸ਼ੁਭਨਾਮ ਐਸਮਨਜੀ ਸਿੰਘ ਜੋ ਟ੍ਰੈਫਿਕ ਡਿਊਟੀ ਕਰਦਾ ਕਸਟਮ ਚੌਂਕ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਪਰਿਵਾਰ ਸਣੇ ਤੁਸੀਂ ਡਿਊਟੀ ਦੇ ਤੇਰੇ ਉੱਤੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਬਹੁਤ ਮੈਂ ਧੰਨਵਾਦੀ ਆ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵਾਂਗਾ ਕਿ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਨੂੰ ਮਰਾਸ਼ਟਿ ਪੁੱਛੀ ਸੀ ਮੰਗਲਵਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਵਿਆਹ ਦਾ ਰਵਾਸ ਤੋਂ ਦਿੱਲੀ ਜਾਣਾ ਸੀ ਇਹ ਸ਼ੱਕ ਕਿ ਮੈਂ ਛੁੱਟੀ ਨਹੀਂ ਕੀਤੀ ਅੱਜ ਵਾਰ ਜਦੋਂ ਮੇਰਾ ਜਨਮ ਦਿਨ ਮਾਮਾ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ ਮੈਂ ਅੱਜ ਚਾਹ ਨੂੰ ਦਿੱਲੀ ਜਾਣਾ ਕੱਲ ਦਿੱਲੀ ਮੇਰਾ ਵਾਪਸ ਵਿਆਹ ਲੈ ਕੇ ਵਾਪਸ ਮੁੰਡੇ ਦਾ ਹੋਣਾ ਨਹੀਂ ਇਸ ਤਰ੍ਹਾਂ ਮਸਰੂਰ ਹੋ ਰਿਹਾ ਕਿ ਪਰਿਵਾਰ ਹੈ ਕਿ ਦੂਜੀ ਧਰਾਂ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਡਾ ਮਨਾ ਰਿਹਾ ਹੈ ਬੱਚੇ ਅਚਾਨਕ ਉਹਨਾਂ ਪ੍ਰੋਗਰਾਮ ਹੋ ਰਿਹਾ ਜੀ ਇੱਥੇ ਆਉਂਦਾ ਮੈਨੂੰ ਤਾਂ ਪਰਾਲੀ ਵੀ ਆਉਣਗੇ ਮੈਂ ਜੇ ਕਿਹਾ ਸ਼ਾਮੀ ਆਪਣੇ ਘਰ ਬੱਚੇ ਬ ਜਨਮ ਦਿਨ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨ ਜੀ ਨੇ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿਸ ਕਾ ਕੇ ਆ ਗਿਆ ਭਈ ਦੱਸਿਆ ਵੀ ਮੈਨੂੰ ਮੈਂ ਚਾਹੂੰ ਬاتھਰੂਮ ਕਰਨ ਗਿਆ ਮੈਨੂੰ ਕਿਹਾ ਤੇ ਡਾੜੀ ਕਿਤੇ ਉਹ ਮੈਂ ਮੈਂ ਚਾਹੂੰ ਜੋ ਉਹ ਗੱਡੀ 'ਚ ਆ ਗਏ 500 ਮੁੰਡੇ 1000 ਦੋਸਤ ਲੈ ਕੇ ਨਾਲ ਕੁੜੀ ਆ ਗਈ ਨਾਲ ਰੋਹਨ ਸਾਹਿਬ ਆ ਗਏ ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਜੀ ਬਹੁਤ ਮੈਂ ਜੀ 53ਵਾਂ ਸਾਲ ਸ਼ੁਰੂ ਹੋ ਗਿਆ ਜੀ ਉਹਨਾਂ ਨੂੰ ਲੱਗ ਰਿਹਾ ਤੇ ਡਿਊਟੀ ਤੇ ਵੀ ਉਹ ਰੇਜ਼ ਦਾ ਪਰਿਵਾਰ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ। ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਪਤਾ ਹੀ ਨਹੀਂ ਕਰਦਾ। ਜਿੰਨਾ ਜੀ ਡੌਜ ਨਾਲ ਵਧੀਆ ਡਿਊਟੀ ਕਰਦਾ ਆਪਣੇ ਡੌਜ ਰਹਿ ਗਏ। ਆਪਣਾ ਸ਼ੁਭਲਮ ਐਸਐਮ ਮਨਜੀਤ ਸਿੰਘ ਜੋ ਟ੍ਰੈਵਲ ਡਿਊਟੀ ਕਰਦਾ ਕਸਟਮ ਚੌਂਕ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਪਰਿਵਾਰ ਸਣੇ ਡਿਊਟੀ ਦੇ ਤੇ ਤੁਹਾਡੇ ਉੱਥੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ? ਮੈਂ ਕਹਿੰਦਾ ਬਹੁਤ ਮੈਂ ਧੰਨਵਾਦੀ ਆ ਡਿਊਟੀ ਦੇ ਨਾਲ ਆਪਣਾ ਜਨਮ ਦਿਨ ਮਨਾਇਆ ਗਿਆ। ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਰੈਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵਾਂਗਾ ਕਿ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਨੂੰ ਮਹਾਰਾਸ਼ਟਰ ਪੁੱਛੀ ਸੀ ਮੰਗਲਵਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਜਾਇਆ ਵਿਜਾਣ ਵਾਸਤੇ ਦਿੱਲੀ ਜਾਣਾ ਸੀ ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਅੱਜ ਵਾਰ ਜਦੋਂ ਮੈਨੂੰ ਜਨਮਦਰਮ ਨਾਮ ਨੂੰ ਵਾਸਤੇ ਮੈਂ ਇਸ ਕਰਕੇ ਛੁੱਟੀ ਨਹੀਂ ਮੈਂ ਅੱਜ ਚਾਹ ਨੂੰ ਦਿੱਲੀ ਜਾਣਾ ਕਾਲੂ ਦਿੱਲੀ ਮੇਰਾ ਵਾਪਸ ਵਿਜਾ ਲੈ ਕੇ ਵਾਪਸ ਮੁੰਡੇ ਦਾ ਹੁਣ ਆ ਲਈ ਇਸ ਤਰ੍ਹਾਂ ਮਸਨੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਦੂਜੀ ਗ੍ਰਾਂਡ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਡਾ ਮਨਾ ਰਿਹਾ ਹੈ ਬੱਚੇ ਅਚਾਨਕ ਉਹਨਾਂ ਪ੍ਰੋਗਰਾਮ ਹੋ ਰਿਹਾ ਜੀ ਇੱਥੇ ਆਉਂਦਾ ਮੈਨੂੰ ਤਾਂ ਪਹਿਲਾਂ ਹੀ ਵੀ ਆਉਣਗੇ ਮੈਂ ਜੇ ਕਿਹਾ ਸ਼ਾਮੀ ਆਪਣੇ ਘਰ ਬੱਚੇ ਬੈਠੇ ਸ਼ਾਮ ਨੂੰ ਜਾ ਕੇ ਦੂਰੀ ਨੂੰ ਜਨਮ ਦਿਨ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨ ਵੀ ਸੰਗ ਜਿਹਦਾ ਵਿਜਾ ਆ ਜਰਮਨ ਦਾ ਉਹ ਉਹ ਜਿਸਕਾ ਕਿ ਆ ਗਿਆ ਭਈ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਮੈਨੂੰ ਕਿਹਾ ਤੇ ਡੈਡੀ ਕਿਤੇ ਹੋ ਮੈਂ ਮੈਂ ਚਾਹੂੰ ਜੋ ਉਹ ਗੱਡੀ 'ਚ ਅੱਗੇ ਪਾਸੇ ਤੋਂ ਮੁੰਡੇ 1200 ਲੈ ਕੇ ਨਾਲ ਕੁੜੀ ਆ ਗਈ ਨਾਲ ਰੌਣਾ ਸਾਹਿਬ ਆ ਗਏ ਉਹਨਾਂ ਨੇ ਇੱਥੇ ਅੱਗੇ ਮੇਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਜੀ ਬਹੁਤ ਮੈਂ ਜੀ 53ਵਾਂ ਖ਼ਤਿਰੂ ਹੋ ਗਿਆ ਜੀ ਇਸ ਤਰ੍ਹਾਂ ਤਾਂ ਲੱਗਦਾ ਇੱਥੇ ਜੂਰੀ ਦੇ ਵੀ ਆਰੇਜ਼ ਦਾ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਜੌਂਗ ਜਨਾ ਦਾ ਵਧੀਆ ਡਿਊਟੀ ਕਰਦਾ ਆਪਣੀ ਜੌਂਗ ਜ ਰਹਿ ਕੇ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ